ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਇੰਸਟਾਗ੍ਰਾਮ ਦੀ ਵੀਡੀਓ ਬਾਰੇ। ਕਈ ਵੀਡੀਓ ਇੰਸਟਾਗ੍ਰਾਮ ਤੇ ਇਦਾਂ ਦੀਆਂ ਆ ਜਾਂਦੀਆਂ ਯਾਰ, ਜਿਹਨੂੰ ਦੇਖ ਕੇ ਉਹ ਗਾਣੇ ਦੀ ਯਾਦ ਆਉਂਦੀ ਵੀ ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਇਹ ਸੰਸਾਰ। ਵਾਕਿਆ ਹੀ ਸੰਸਾਰ ਪਤਾ ਨਹੀਂ ਕਿੱਧਰ ਨੂੰ ਤੁਰ ਪਿਆ ਆ। ਤੁਸੀਂ ਇੱਕ ਵੀਡੀਓ ਦੇਖਿਓ, ਇਸ ਬਾਰੇ ਆਪਾਂ ਫੇਰ ਗੱਲ ਕਰਦੇ, ਪਹਿਲਾਂ ਵੀਡੀਓ ਦੇਖ ਲਓ।
ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਏ ਸੰਸਾਰ। ਬੰਨ੍ਹੇ ਹੱਥ ਮੈਂ ਤੇਰੇ ਮੂਹਰੇ, ਆ ਕੇ ਅਕਲਾਂ ਨੂੰ ਹੱਥ ਮਾਰ। ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ ਦੁਨੀਆ ਨੂੰ। ਮੈਨੂੰ ਲੱਗੇ ਦਿਮਾਗੀ ਤੌਰ ਤੇ ਅੱਜ ਕੱਲ੍ਹ ਕੁੜੀਆਂ ਨੇ ਬਿਮਾਰ।
ਇਸ ਵੀਡੀਓ ਵਿੱਚ ਕੁੜੀ ਨੇ ਆਪਣੇ ਇਦਾਂ ਦਿਖਾਇਆ ਵੀ ਜਿੱਦਾਂ ਉਹਨੇ ਅੰਮ੍ਰਿਤ ਛਕਿਆ ਹੁੰਦਾ, ਗਾਤਰਾ ਸਾਹਿਬ ਪਾਇਆ, ਤੇ ਉਹਦੇ ਸਿਰਫ ਉਹ ਇੱਕ ਕੀ ਚੱਕਰ ਸੀ, ਉਹ ਵਿਊ ਲੈਣ ਦਾ ਚੱਕਰ ਸੀਗਾ। ਤੁਸੀਂ ਇਹ ਦੇਖੋ ਵੀ ਉਹਦੇ ਵਾਲ ਕੱਟੇ ਹੋਏ ਆ, ਆਈਬ੍ਰੋ ਬਣਾਏ ਹੋਏ ਆ, ਵੀ ਯਾਰ ਪ੍ਰਮਾਤਮਾ ਤੋਂ ਲੋਕ ਡਰਦੇ ਨਹੀਂ ਵੀ ਮਤਲਬ ਯਾਰ ਕੀ ਲੋਕ ਦਿਖਾਉਣਾ ਚਾਹੁੰਦੇ ਆ ਸਿਰਫ ਇੱਕ ਵਿਊ ਦੇ ਚੱਕਰ ਵਿੱਚ। ਤੁਸੀਂ ਪ੍ਰਮਾਤਮਾ ਤੋਂ ਨਹੀਂ ਡਰਦੇ ਯਾਰ, ਕੀ ਹੋ ਗਿਆ ਸੰਸਾਰ ਨੂੰ? ਸੰਸਾਰ ਨੂੰ ਕੀ, ਦੁਨੀਆ ਨੂੰ ਪਤਾ ਨਹੀਂ, ਸਮਝ ਹੀ ਨਹੀਂ ਆਉਣ ਡਈ ਹੋ ਕੀ ਗਿਆ ਆ। ਵਿਊਆਂ ਦੀ ਖਾਤਰ ਤੁਸੀਂ ਪ੍ਰਮਾਤਮਾ ਨੂੰ ਥੱਲੇ ਲਾਈ ਜਾਂਦੇ ਆ। ਉਹ ਹੁਣ ਇੱਕ ਹੋਰ ਵੀਡੀਓ ਦੇਖਿਓ। ਇਹ ਆ ਪ੍ਰੋ ਪੰਜਾਬ ਟੀਵੀ ਲਿਖਿਆ ਨਾ ਉੱਪਰ, ਉਹ ਲਿਖਤਾ ਜੀ ਢੱਡਰੀਆਂ ਵਾਲਾ ਹੀ ਮਰ ਗਿਆ। ਲੈ ਫੜ ਲਓ ਪੂਛ। ਉਹ ਅਖੇ ਜੀ ਕਿਸ਼ਤੀ ਚਲਾਉਂਦਾ ਮਰ ਗਿਆ। ਲੈ ਦੱਸੋ ਯਾਰ ਤੁਸੀਂ ਇੱਕ ਵਾਰੀ ਤਾਂ ਮੰਨ ਲਓ ਲੋਕ ਕਹਿੰਦੇ ਵੀ ਤਹਿਲਕਾ ਮਚਾਉਣਾ ਕਿਸੇ ਤਰ੍ਹਾਂ, ਕਿਸੇ ਨੂੰ ਮਾਰ ਕੇ, ਚਾਹੇ ਝੂਠਾ ਮਾਰ ਕੇ ਤਹਿਲਕਾ ਮਚਾ ਦਿਓ, ਪਤਾ ਲੱਗ ਜਾਵੇ ਵੀ ਇੱਕ ਵਾਰੀ ਮਿਲੀਅਨ, ਬਿਲੀਅਨ, ਟ੍ਰਿਲੀਅਨ, ਪਰਿਲੀਅਨ, ਪਤਾ ਨਹੀਂ ਚਰਿਲੀਅਨ, ਮਰਿਲੀਅਨ ਚ ਵੀ ਚੱਲ ਜਾਵੇ ਵਿਊ। ਮਤਲਬ ਵਿਊ ਫੋਨ ਚੋਂ ਪਾੜ ਕੇ ਬਾਹਰ ਨਿਕਲ ਜਾਣ, ਇੰਨੇ ਵਿਊ ਆ ਜਾਣ। ਯਾਰ ਤੁਸੀਂ ਹੱਦ ਹੀ ਪਾਰ ਕਰੀ ਜਾਂਦੇ, ਤੁਹਾਨੂੰ ਗਾਲਾਂ ਕੱਢਣ ਨੂੰ ਜੀ ਕਰਦਾ। ਆਹ ਛੇ ਸੱਤ, ਆਹ ਵੀਡੀਓ ਦੇਖਿਓ।
ਕੱਲ੍ਹ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈਂ ਵੇ, ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ।
ਆਹ ਛੇ ਸੱਤ ਇਕੱਠੇ ਹੋਏ ਆ ਯਾਰ, ਗਾਣਾ ਕਿਹੜਾ ਲਾ ਲਿਆ। ਉਹ ਯਾਰ ਇਹ ਤਾਂ ਦੀਂਹਦੇ ਹੀ ਨਹੀਂ ਸੀ ਹੁੰਦੇ। ਐਸਾ ਇੰਸਟਾਗ੍ਰਾਮ ਆਇਆ, ਟਿਕਟੌਕ ਆਇਆ, ਇਹਨਾਂ ਦੀ ਤਾਂ ਤਦਾਦ ਵਧਣ ਲੱਗ ਪਈ। ਏਡੇ ਏਡੇ ਵਾਲ ਲੰਮੇ ਕਰਕੇ ਉਹ ਐਕਸ਼ਨ ਕਰਦੇ ਆ ਯਾਰ। ਉਹ ਹਾਏ ਓ ਰੱਬਾ, ਉਹ ਤੁਸੀਂ ਬੰਦੇ ਬਣਨ ਪਏ ਹੋ, ਬੰਦੇ ਆ ਤੁਸੀਂ, ਦਾੜ੍ਹੀਆਂ ਆਈਆਂ ਤੁਹਾਡੇ ਮੂੰਹ ਤੇ, ਉਹ ਇਹਦੀ ਸ਼ਰਮ ਕਰ ਲਓ ਯਾਰ। ਉਹ ਕੁੜੀਆਂ ਤਾਂ ਐ ਊਂ ਕਰਦੀਆਂ ਹੀ ਸੀਗੀਆਂ ਵੀ ਤੁਸੀਂ ਵੀ ਸਾਲਿਓ ਆ, ਮੈਨੂੰ ਤਾਂ ਇਹਨਾਂ ਯਾਰ ਗਾਲਾਂ ਕੱਢਣ ਨੂੰ ਜੀ ਕਰਦਾ ਇਹਨਾਂ ਨੂੰ।
ਦੱਸ, ਇੱਕ ਆਹ ਹੋਰ ਵੀਡੀਓ ਦੇਖ ਲਓ।
अब खड़ा कर दें आप इसको। खड़ा रख इसको, खड़ा रख, ऐसे देखो, देख रहे हो आप, हाथ पैर, मुंह देखो, मुंह दिखा कैमरामैन, मुंह दिखा, मुंह दिखा, देख रहे हो मुंह? पैरालाइज में मुंह टेढ़ा हो जाता है, हाथ पैर टेढ़े हो जाते हैं। इसी समय परमेश्वर का आत्मा इसको छुए, यहोवा की शक्ति उतरे, छोड़ दे, फ्री। हाथों पर कैमरा करो दोबारा।
Hallelujah to Jesus.
पैरों पर कैमरा करो, मुंह पर कैमरा करो, मुंह पर, मुंह पर। You are healed. Glory to Jesus. शाबाश। क्या नाम है आपका बेटे? नाम क्या, नाम क्या बेटे, आपका नाम क्या है?
ਇਹਦੇ ਵਿੱਚ ਸਿਰਾ ਹੀ ਲਾਇਆ ਪਿਆ। ਉਹ ਮੈਂ ਜਿੰਨੇ ਵੀ ਬੰਦੇ ਅੱਜ ਤੱਕ ਪੈਰਾਲਾਈਜ਼ ਦੇਖੇ ਜਾਂ ਮੈਨੂੰ ਜਿੰਨੀ ਕੁ ਜਾਣਕਾਰੀ ਆ, ਮੈਨੂੰ ਇੰਨਾ ਕੁ ਪਤਾ ਆ ਵੀ ਜਦੋਂ ਕਿਸੇ ਨੂੰ ਅਟੈਕ ਹੁੰਦਾ, ਉਹ ਇੱਕ ਪਾਸੇ ਨੂੰ ਹੁੰਦਾ ਜਾਂ ਇੱਧਰਲੇ ਨੂੰ ਹੁੰਦਾ ਜਾਂ ਇੱਧਰਲੇ ਨੂੰ ਹੁੰਦਾ, ਜਾਂ ਜੇ ਪੂਰੇ ਸਰੀਰ ਨੂੰ ਹੋਵੇ ਵੀ ਉਹ ਦਿਮਾਗ ਦਾ ਸੰਤੁਲਨ ਨਹੀਂ ਰਹਿੰਦਾ। ਜੇ ਕਿਸੇ ਨੂੰ ਇੱਕ ਸਾਈਡ ਹੋਇਆ, ਉਹਦੇ ਹੱਥ ਹਿੱਲੀ ਜਾਂਦੇ ਆ, ਲੱਤਾਂ ਹਿੱਲੀ ਜਾਂਦੀਆਂ। ਆ ਆਕੜਿਆ ਇਦਾਂ ਪਿਆ ਜਿੱਦਾਂ ਫਰਿੱਜ ਚੋਂ ਕੱਢ ਕੇ ਲਿਆਂਦਾ ਹੁੰਦਾ। ਮੂੰਹ ਸਾਲੇ ਨੇ ਮਰੋੜ ਕੇ ਕੰਨ ਨੂੰ ਲਾਇਆ ਹੋਇਆ ਤੇ ਉਹਨੇ ਇੱਕ ਵਾਰੀ ਢੁਸ ਕੀਤਾ ਤੇ ਉਹ ਭੈਣ ਚੋ ਪੈਰਾਲਾਈਜ਼ ਠੀਕ ਹੋ ਗਿਆ। ਉਹ ਮੇਰੇ ਮਾਮੇ ਨੂੰ ਪੈਰਾਲਾਈਜ਼ ਹੋਇਆ, ਅਬੋਹਰ ਤੋਂ ਲੈ ਕੇ, ਕੰਨਿਆ ਕੁਮਾਰੀ ਤੋਂ ਲੈ ਕੇ, ਮੈਂ ਕਹਿੰਦਾ ਇੱਧਰ ਜੰਮੂ ਤੋਂ ਲੈ ਕੇ, ਇੱਧਰਲੇ ਪਾਸੇ ਬਠਿੰਡੇ ਤੋਂ ਲੈ ਕੇ, ਮੈਂ ਕਿੱਥੇ ਕਿੱਥੇ ਨਹੀਂ ਦਵਾਈ ਖਾਧੀ ਯਾਰ ਉਹ ਬੰਦੇ ਨੇ। ਉਹਦਾ ਹੱਥ ਹੀ ਹਿੱਲੀ ਜਾਂਦਾ ਐ। ਉਹ ਤੁਸੀਂ ਲੈ ਦੱਸ, ਕਮਾਲ ਆ ਯਾਰ, ਸਮਝ ਚੋਂ ਬਾਹਰ ਆ ਗੱਲ। ਆਹ ਇੱਕ ਵੀਡੀਓ ਹੋਰ ਦੇਖਿਓ।
ਹੁਣ ਦੇਖੋ, ਸੂਰਜ ਗ੍ਰਹਿ ਤੇ ਮਾਲਕ ਨੇ ਕਿਰਪਾ ਕੀਤੀ ਹੈ ਨਾ ਇੱਥੇ ਗਏ। ਪਰ ਉੱਥੇ ਆਕਾਰ ਉਦਾਂ ਦੇ।
ਸੂਰਜ ਗ੍ਰਹਿ ਤੇ ਗਏ ਤੁਸੀਂ?
ਹਾਂਜੀ, ਉੱਥੇ ਵੀ ਦੁਨੀਆ ਵਸਦੀ।
ਉੱਥੇ ਤਾਂ ਬਹੁਤ ਜ਼ਿਆਦਾ
ਉੱਥੇ ਅੱਗ, ਪਰ ਉਹਨਾਂ ਦੇ ਆਕਾਰ ਉਦਾਂ ਦੇ ਬਣਾਤੇ ਨੇ ਜਿਹੜੇ
ਤੁਸੀਂ ਟਾਈਮ ਟਰੈਵਲ ਕਰਕੇ ਤੁਸੀਂ ਸੂਰਜ ਗ੍ਰਹਿ ਤੇ ਗਏ।
ਹਾਂਜੀ।
ਤੇ ਉੱਥੇ ਦੁਨੀਆ ਵਸਦੀ ਲੋਕਾਂ ਨੇ ਕਹਿਣਾ ਵੀ ਤੁਸੀਂ ਮਜ਼ਾਕ ਕਰਦੇ ਹੋ।
ਉੱਥੇ ਦੁਨੀਆ ਵਸਦੀ ਹੈ, ਪਰ ਉੱਥੇ ਹਾਂਜੀ।
ਥੱਲੇ ਕਮੈਂਟ ਕਰਨੇ ਲੋਕਾਂ ਨੇ, ਤੁਸੀਂ ਮਜ਼ਾਕ ਕਰਦੇ ਹੋ।
ਲੋਕਾਂ ਨੇ ਕਹਿਣਾ ਮਜ਼ਾਕ ਕਰਨੇ। ਇਹ ਤਾਂ ਜਿਹੜਾ ਜਾਂਦਾ ਹੈ ਉਹਨੂੰ ਪਤਾ ਹੈ, ਜਿਹੜਾ ਗਿਆ।
ਕਿਉਂਕਿ ਸੂਰਜ ਦੀ ਅੱਜ ਕੱਲ੍ਹ ਇੰਨੀ ਗਰਮੀ ਹੈ, ਉਹਦੀ ਗਰਮੀ ਝੱਲੀ ਨਹੀਂ ਜਾਂਦੀ, ਆਪਾਂ ਇੰਨੀ ਦੂਰ ਬੈਠੇ ਹਾਂ ਤੋਂ।
ਮਾਲਕ ਨੇ ਆਕਾਰ ਉਦਾਂ ਦੇ ਬਣਾ ਦਿੱਤੇ ਨੇ।
ਆ ਲਓ ਜੀ, ਬਾਣਾ ਪਾਇਆ ਹੋਇਆ ਬੀਬੀ ਦੇ। ਮੈਂ ਸਤਿਕਾਰਯੋਗ ਆ, ਮੇਰੀਆਂ ਮਾਵਾਂ ਭੈਣਾਂ ਆ ਸਾਰੀਆਂ। ਮੈਂ ਇੱਕ ਗੱਲ ਕਹਿਣਾ, ਇਹ ਹੁਣ ਟਾਈਮ ਟਰੈਵਲ ਦਾ ਚੱਕਰ ਪਾਤਾ। ਓਏ, ਇਹ ਕੰਮ ਤਾਂ ਅੱਗੇ ਨਹੀਂ ਸੀ, ਅੱਗੇ ਬੜਾ ਚੱਲਣ ਡਿਆ ਸੀ। ਕਿਸੇ ਨੇ ਕਹਿਣਾ ਜੀ, ਆਹ ਤੁਸੀਂ ਲਿਖ ਲਓ ਹੱਥ ਤੇ, ਤੁਹਾਨੂੰ ਪੈਸੇ ਆ ਜਾਣਗੇ। ਕਿਸੇ ਨੇ ਕਹਿਣਾ ਆਹ ਮੰਤਰ ਬੋਲਿਆ ਕਰੋ, ਤੁਹਾਡੇ ਕੋਲ ਪੈਸੇ ਆ ਜਾਣਗੇ। ਕੋਈ ਸਾਲਾ ਕੁਛ ਕਹੀ ਜਾਵੇ। ਉਹ ਜੇ ਮੰਤਰ ਇਦਾਂ ਪੈਸੇ ਆਉਂਦੇ ਹੋਣ ਤੇ ਫਿਰ ਲੋਕ ਬਹਿ ਕੇ ਖਾਣ, ਸਾਰੀ ਦਿਹਾੜੀ ਬੋਲੀ ਜਾਣ, ਪੈਸੇ ਆਈ ਜਾਣ। ਤੇ ਜਿਹੜੇ ਖਪਦੇ ਆ, ਕੰਮ ਕਰਦੇ ਆ, ਮੈਂ ਇੰਨੀ ਧੁੱਪ ਆ, ਆਹ ਲੈਂਟਰ ਪੈਣ ਡਿਆ ਵਿਚਾਰਿਆਂ ਦਾ, ਜਲੂਸ ਨਿਕਲਿਆ ਪਿਆ, ਚਿੱਤੜਾਂ ਚੋਂ ਵੀ ਗਰਮੀ ਚ ਹੁੰਦੀ ਹੋਣੀ ਉਹਨਾਂ ਦੇ।
ਉਹ ਇੱਕ ਹੁਣ ਨਵਾਂ ਚੱਕਰ ਚਲਾਤਾ ਟਾਈਮ ਟਰੈਵਲ ਵਾਲਾ। ਉਹ ਬੀਬਾ ਕਹਿੰਦੀ ਮੈਂ ਸੂਰਜ ਤੇ ਜਾ ਆਈ ਆਂ ਪਰਮਾਤਮਾ ਦੀ ਕਿਰਪਾ ਨਾਲ। ਉਹ ਇੰਨੇ ਗੁਣੀ ਗਿਆਨੀ ਇੱਥੇ ਬੈਠੇ ਆ, ਉਹ ਇੰਨੇ ਪਾਠ ਕਰਨ ਵਾਲੇ, ਇੰਨੀ ਸੇਵਾ ਭਾਵਨਾ ਵਾਲੇ ਬੰਦੇ ਬੈਠੇ ਆ, ਉਹ ਤਾਂ ਹਜੇ ਚੰਦ ਤੱਕ ਨਹੀਂ ਗਏ ਤੇ ਤੁਸੀਂ ਸੂਰਜ ਵੀ ਘੁੰਮ ਆਂਦਾ, ਤੁਸੀਂ ਕਹਿੰਦੇ ਵੀ ਉੱਥੇ ਦੁਨੀਆ ਹੀ ਹੋਰ ਆ। ਜਿੱਦਣ ਦਾ ਮੈਂ ਇਹ ਸੁਣਿਆ, ਮੈਨੂੰ ਤਾਂ ਇਹ ਲੱਗਦਾ ਰਹਿੰਦਾ ਵੀ ਸੂਰਜ ਤੋਂ ਕੋਈ ਬੰਦਾ ਨਾ ਥੱਲੇ ਡਿੱਗ ਪਵੇ। ਤੇ ਕੱਲ੍ਹ ਨੂੰ ਮੈਨੂੰ ਹੋਰ ਲੱਗਦਾ, ਇੱਕ ਬੰਦੇ ਮੇਰੇ ਵਰਗੇ ਨੇ ਤਾਂ ਐਂ ਕਹਿ ਦੇਣਾ ਉੱਠ ਕੇ ਵੀ ਮੈਂ ਬੋਰ ਵਿੱਚ ਦੀ ਵੜਿਆ ਸੀ, ਜਦੋਂ ਥੱਲੇ ਗਿਆ, ਪਾਣੀ ਤੋਂ ਥੱਲੇ ਗਾਂਹ ਜਾ ਕੇ ਇੱਕ ਦੁਨੀਆ ਹੋਰ ਆ। ਅੱਗੇ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਵੀ ਜਿਹੜੇ ਉਹ ਮਧਰੇ ਜਿਹੇ ਟਿੱਡੇ ਟਿੱਡੇ ਲੋਕ ਆ, ਉਹ ਥੱਲੇ ਰਹਿੰਦੇ ਆ ਧਰਤੀ ਦੇ। ਕਿਤੇ ਤੁਸੀਂ ਉਹਨੂੰ ਨਾ ਬੋਰ ਚੋਂ ਬਾਹਰ ਕੱਢ ਲਿਆਓ ਭਰਾਵਾ, ਹੋਰ ਹੀ ਕੰਮ ਚੱਲ ਪਵੇ ਇੱਥੇ। ਉਹ ਯਾਰ ਇੰਨੀਆਂ ਵੀਡੀਓ ਆ, ਇੰਨੀਆਂ ਵੀਡੀਓ, ਉਹ ਗੰਦ ਪਾਇਆ ਪਿਆ, ਉਹ ਗੰਦ ਪਾਇਆ ਪਿਆ। ਉਹ ਮੈਂ ਕਹਿੰਦਾ ਇੰਸਟਾਗ੍ਰਾਮ ਦੀ ਅਈਆ ਤਈਆ ਫੇਰਿਆ ਪਿਆ। ਕੀ ਅਸੀਂ ਆਪਣੇ ਨਿਆਣਿਆਂ ਨੂੰ ਸਿਖਾਵਾਂਗੇ? ਕੀ ਅਸੀਂ ਆਪਣੇ ਨਿਆਣਿਆਂ ਨੂੰ ਦਿਖਾਵਾਂਗੇ? ਕੀ ਦਿਖਾਈਏ ਨਿਆਣਿਆਂ ਨੂੰ ਯਾਰ, ਫੋਨ ਨਹੀਂ ਫੜਾ ਸਕਦੇ। ਕਈ ਕੁੜੀਆਂ ਦਾ ਕੈਮਰਾਮੈਨ ਇਦਾਂ ਰੱਖਿਆ ਵੀ ਉਹਨਾਂ ਨੂੰ ਦੱਸਿਆ ਹੋਇਆ ਵੀ ਇੱਥੇ ਇੱਥੇ ਕੈਮਰਾ ਮਾਰ ਤੇ ਵੀਡੀਓ 'ਚ ਵਿਊ ਮਿਲਣਗੇ, ਨਜ਼ਾਰਾ ਆ ਜੂ, ਵੀਡੀਓ ਐਨ ਕੜਕ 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 ਹੋ ਜੂ। ਸਮਝ ਚੋਂ ਗੱਲ ਬਾਹਰ ਹੋਈ ਜਾਂਦੀ ਯਾਰ, ਇੰਨੀਆਂ ਵੀਡੀਓ, ਇੰਨੀਆਂ ਵੀਡੀਓ। ਮੈਨੂੰ ਤਾਂ ਸੱਚੀ ਮੈਂ ਇਹ ਵੀਡੀਓ ਬਣਾਉਣੀ ਨਹੀਂ ਸੀ, ਮੈਂ ਤਾਂ ਸਿਰਫ ਉਹਦੀ ਮੇਰੇ ਮਨ ਨੂੰ ਗੁੱਸਾ ਹੀ ਇੰਨਾ ਅੰਦਰ ਭਰ ਗਿਆ, ਮੈਂ ਕਿਹਾ ਯਾਰ ਵੀਡੀਓ ਬਣਾਉਂਦੇ ਆ। ਪਰ ਤੁਸੀਂ ਵੀ ਸਿਆਣੇ ਆ, ਤੁਸੀਂ ਵੀ ਦੇਖਦੇ ਆ, ਤੁਹਾਨੂੰ ਵੀ ਖਿਝ ਆਉਂਦੀ ਹੋਣੀ ਆ। ਹੁਣ ਮੈਨੂੰ ਕਈ ਕਮੈਂਟਾਂ ਵਿੱਚ ਗਲਤ ਮਲਤ ਵੀ ਬੋਲਣਗੇ ਜਿਹੜੇ ਬਾਹਲੇ ਸਿਆਣੇ ਆ। ਚਲੋ ਵੀਡੀਓ ਦਾ ਕਰਦੇ ਆਂ ਅੰਤ, ਹੋਰ ਵੀਡੀਓ ਵਿੱਚ ਛੇਤੀ ਮਿਲਾਂਗੇ। ਸਤਿ ਸ੍ਰੀ ਅਕਾਲ ਆ ਜੀ ਸਾਰਿਆਂ ਨੂੰ, ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖਦੇ ਆ। ਸਤਿ ਸ੍ਰੀ ਅਕਾਲ।